ਸਫਰ ਏ ਸ਼ਹਾਦਤ ਦੇ ਵਿੱਚ ਤੁਸੀਂ ਦਰਸ਼ਨ ਕਰ ਰਹੇ ਹੋ chamkaur Sahib ਦੇ ਇਤਿਹਾਸਕ ਗੁਰਦੁਆਰੇ ਅਤੇ ਉੱਥੋਂ ਦੇ ਉਹ ਇਤਿਹਾਸਕ ਸਥਾਨ ਜਿਸ ਜਗ੍ਹਾ ਦੇ ਉੱਤੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਚਮਕੌਰ ਦੀ ਜੰਗ ਦੀ ਕਮਾਂਡ ਕੀਤੀ। ਅੱਜ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ ਜਦ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਛੱਡਣ ਤੋਂ ਪਹਿਲਾਂ ਜਿਸ ਇਤਿਹਾਸਕ ਸਥਾਨ ਤੇ ਗੁਰੂ ਸਾਹਿਬ ਜੀ ਨੇ ਆਪਣੇ ਵਸਤਰ ਤੇ ਆਪਣੀ ਕਲਗੀ ਸਜਾ ਕੇ bhai jeevan singh ji ਨੂੰ, ਰੰਗਰੇਟੇ ਗੁਰ ਕੇ ਬੇਟੇ ਨੂੰ ਮਾਣ ਬਖਸ਼ਿਆ ਸੀ ਤੇ ਆਪਣਾ ਰੂਪ ਬਖਸ਼ਿਸ਼ ਕਰਕੇ ਉਸ ਨੂੰ ਕੱਚੀ ਗੜੀ ਦੇ ਬੁੰਗੇ ਤੇ ਬਿਠਾ ਕੇ ਚਮਕੌਰ ਦੀ ਨਿਗਰਾਨੀ ਵਾਸਤੇ ਮੋਰਚਾਬੰਦੀ ਤੇ ਛੱਡ ਕੇ ਗਏ ਸਨ। ਆਓ ਦਰਸ਼ਨ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰਕੇ ਸਿੱਖ ਧਰਮ ਦਾ ਪ੍ਰਚਾਰ ਕਰੋ। ਜੁੜੇ ਰਹੋ sarwan singh nirwair Khalsa ਦੇ YouTube channel ਨਾਲ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰ ਦਿਓ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਨਾਲ ਦਰਸ਼ਨ ਕਰ ਰਹੇ ਹਾਂ ਸਫਰ ਏ ਸ਼ਹਾਦਤ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ। chamkaur Sahib ਪਹੁੰਚੇ ਹੋਏ ਹਾਂ ਔਰ ਆਪ ਜੀ ਨੂੰ ਇੱਥੋਂ ਦੇ ਇਤਿਹਾਸ ਅਤੇ ਇੱਥੋਂ ਦੇ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਵਾ ਰਹੇ ਹਾਂ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਇਹ ਉਹ ਪਵਿੱਤਰ ਸਥਾਨ ਹੈ ਜਿੱਥੋਂ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਆਪਣੇ ਬਚਨਾਂ ਨੂੰ ਪੂਰਾ ਕੀਤਾ। ਗੁਰੂ ਸਾਹਿਬ ਜੀ ਦੇ ਬਚਨ ਸਨ, ਚਿੜੀਆਂ ਤੋਂ ਮੈਂ ਬਾਜ ਤੁੜਾਊਂ, ਗਿੱਦੜਾਂ ਤੋਂ ਮੈਂ ਸ਼ੇਰ ਬਣਾਊਂ, 1.25 ਲੱਖ ਨਾਲ ਇੱਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਇਹ ਹੈ ਉਹ ਪਵਿੱਤਰ ਧਰਤੀ ਜਿੱਥੇ ਸਾਹਿਬਾਂ ਨੇ ਆਪਣੇ ਇਹਨਾਂ ਬਚਨਾਂ ਨੂੰ ਪੂਰਾ ਕੀਤਾ ਅਤੇ ਦੁਨੀਆ ਦੇਖ ਕੇ ਦੰਗ ਰਹਿ ਗਈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਇੱਥੇ ਆਪਣੇ ਗੁਰੂ ਪਿਆਰੇ ਅਤੇ ਆਪਣੇ ਜਿਗਰ ਦੇ ਦੋ ਟੋਟੇ ਸ਼ਹੀਦ ਕਰਵਾਏ। ਕੱਚੀ ਗੜੀ ਤੋਂ ਗੁਰੂ ਸਾਹਿਬ ਜੀ ਨੇ ਪੂਰੀ ਜੰਗ ਦੀ ਨਿਗਰਾਨੀ ਕੀਤੀ ਅਤੇ ਆਪਣੇ ਅੱਖੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇਖ ਕੇ ਜੈਕਾਰੇ ਛੱਡੇ ਤੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ। ਇਸ ਤੋਂ ਪਿਛਲੇ ਭਾਗ ਵਿੱਚ ਆਪ ਜੀ ਨੇ ਕੱਚੀ ਗੜੀ ਦਾ ਪੂਰਾ ਇਤਿਹਾਸ ਸਰਵਣ ਕੀਤਾ ਹੈ। ਅੱਜ ਆਪ ਜੀ ਨੂੰ ਉਸ ਤੋਂ ਅਗਲੇ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਹਾਂ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਜਦ ਖੁਦ ਜੰਗ ਵਿੱਚ ਲੜਨ ਦੀ ਤਿਆਰੀ ਵਿੱਚ ਜੁਟ ਗਏ, ਰਾਤ ਦਾ ਸਮਾਂ ਸੀ। ਭਾਈ ਦਇਆ ਸਿੰਘ ਜੀ ਨੇ ਇਹ ਦੇਖ ਕੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਸਿੱਖ ਕੌਮ ਨੂੰ ਬਹੁਤ ਲੋੜ ਹੈ, ਇਸ ਕਰਕੇ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਚਲੇ ਜਾਓ। ਤਾਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਕਿਹਾ ਕਿ ਸਿੰਘ ਸੂਰਮੇ ਕਦੇ ਮੈਦਾਨੇ ਜੰਗ ਛੱਡ ਕੇ ਨਹੀਂ ਜਾਂਦੇ, ਅਸੀਂ ਖੁਦ ਲੜਾਂਗੇ। ਤਾਂ ਭਾਈ ਦਇਆ ਸਿੰਘ ਜੀ ਗੁਰੂ ਸਾਹਿਬ ਜੀ ਦਾ ਬਚਨ ਸੁਣ ਕੇ ਚੁੱਪ ਕਰਕੇ ਵਾਪਸ ਆ ਗਏ। ਪਰ ਉਹਨਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਜਿਸ ਸਮੇਂ ਖਾਲਸਾ ਪੰਥ ਸਜਾਇਆ ਸੀ, ਉਹ ਬਚਨ ਯਾਦ ਸੀ ਕਿ ਪੰਜਾਂ ਦਾ ਹੁਕਮ ਮੈਂ ਕਦੇ ਨਹੀਂ ਮੋੜਾਂਗਾ। ਤੇ ਭਾਈ ਦਇਆ ਸਿੰਘ ਜੀ ਨੇ ਪੰਜ ਸਿੰਘ ਇਕੱਤਰ ਕਰਕੇ ਗੁਰੂ ਸਾਹਿਬ ਜੀ ਦੇ ਸਨਮੁਖ ਹੋ ਕੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਹੁਣ ਪੰਜਾਂ ਦਾ ਹੁਕਮ ਹੈ ਕਿ ਆਪ ਜੀ ਗੜ੍ਹੀ ਛੱਡ ਕੇ ਚਲੇ ਜਾਓ। ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਉਹਨਾਂ ਪੰਜਾਂ ਦਾ ਹੁਕਮ ਪ੍ਰਵਾਨ ਕੀਤਾ।
ਗੁਰੂ ਸਾਹਿਬ ਜੀ ਦਾ ਮਹਾਂਦਰਾ ਰੰਗਰੇਟੇ ਗੁਰ ਕੇ ਬੇਟੇ ਭਾਈ ਜੀਵਨ ਸਿੰਘ ਜੀ ਦੇ ਨਾਲ ਮਿਲਦਾ ਸੀ। ਕੱਦ ਕਾਠ, ਨੈਣ ਨਕਸ਼ ਥੋੜ੍ਹਾ ਜਿਹਾ ਮਹਾਂਦਰਾ ਗੁਰੂ ਸਾਹਿਬ ਜੀ ਨਾਲ ਮਿਲਦਾ ਸੀ ਤੇ ਗੁਰੂ ਸਾਹਿਬ ਜੀ ਨੇ ਆਪਣੇ ਪਾਸ ਬੁਲਾਇਆ, ਆਪਣੀ ਜਗ੍ਹਾ ਤੋਂ ਕਲਗੀ ਲਾਹ ਕੇ ਰੰਗਰੇਟੇ ਗੁਰ ਕੇ ਬੇਟੇ ਭਾਈ ਜੀਵਨ ਸਿੰਘ ਜੀ ਦੇ ਸੀਸ ਤੇ ਸਜਾਈ। ਇੱਕ ਗੁਰੂ ਅਤੇ ਸਿੱਖ ਦਾ ਪਿਆਰ ਦੇਖੋ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਆਪਣਾ ਰੂਪ ਭਾਈ ਜੀਵਨ ਸਿੰਘ ਨੂੰ ਦੇ ਰਹੇ ਹਨ। ਆਪਣੇ ਵਸਤਰ ਉਤਾਰੇ ਅਤੇ ਭਾਈ ਜੀਵਨ ਸਿੰਘ ਜੀ ਨੂੰ ਪਹਿਨਾ ਕੇ ਆਪ ਦੇ ਵਸਤਰ ਪਹਿਨ ਕੇ ਚਮਕੌਰ ਦੀ ਗੜੀ ਵਿੱਚੋਂ ਨਿਕਲਣ ਦੀ ਤਿਆਰੀ ਵਿੱਚ ਜੁਟ ਗਏ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਰੰਗਰੇਟੇ ਗੁਰ ਕੇ ਬੇਟੇ ਭਾਈ ਜੀਵਨ ਸਿੰਘ ਜੀ ਨੂੰ ਉਸ ਜਗ੍ਹਾ ਤੇ ਬਿਠਾਇਆ ਜਿਸ ਜਗ੍ਹਾ ਤੋਂ ਬੈਠ ਕੇ ਉੱਚੇ ਬੁੰਗੇ ਤੋਂ ਆਪ ਚਮਕੌਰ ਦੇ ਪੂਰੇ ਜੰਗ ਦੀ ਨਿਗਰਾਨੀ ਕਰਦੇ ਰਹੇ ਹਨ। ਦੁਸ਼ਮਣ ਨੂੰ ਦੂਰੋਂ ਇਹੀ ਹੀ ਭੁਲੇਖਾ ਪਿਆ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਉੱਥੇ ਬੈਠੇ ਹਨ, ਪਰ ਭਾਈ ਜੀਵਨ ਸਿੰਘ ਜੀ ਨੇ ਉਸ ਗੜੀ ਵਿੱਚ ਉਸ ਰਾਤ ਤੋਂ ਪੂਰਾ ਮੋਰਚਾ ਸੰਭਾਲ ਰੱਖਿਆ। ਗੁਰੂ ਜੀ ਭਾਈ ਦਇਆ ਸਿੰਘ, ਧਰਮ ਸਿੰਘ ਤੇ ਭਾਈ ਮਾਨ ਸਿੰਘ ਸਮੇਤ ਚਮਕੌਰ ਦੀ ਕੱਚੀ ਗੜੀ ਦੇ ਵਿੱਚੋਂ ਗੁਰੂ ਸਾਹਿਬ ਜੀ ਲਲਕਾਰਾ ਮਾਰ ਕੇ ਇੱਥੋਂ ਨਿਕਲਦੇ ਹਨ, ਤਾੜੀ ਮਾਰ ਕੇ ਉੱਚੀ ਆਵਾਜ਼ ਦੇ ਕੇ ਨਿਕਲਦੇ ਹਨ ਤਾਂ ਕਿ ਦੁਸ਼ਮਣ ਨੂੰ ਆਗਾਜ਼ ਹੋ ਸਕੇ ਕਿ ਗੁਰੂ ਜੀ ਛੁਪ ਕੇ ਨਹੀਂ ਜਾ ਰਹੇ, ਸਗੋਂ ਲਲਕਾਰਾ ਮਾਰ ਕੇ ਜਾ ਰਹੇ ਸਨ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਇਤਿਹਾਸਕ ਸਥਾਨ ਦੇ ਦਰਸ਼ਨ ਅੱਜ ਆਪ ਜੀ ਨੂੰ ਕਰਵਾ ਰਿਹਾ ਹਾਂ, ਇਹ ਹੈ ਗੁਰਦੁਆਰਾ ਬੁੰਗਾ ਸਾਹਿਬ। chamkaur Sahib ਦੀ garhi Sahib ਦੇ ਬਿਲਕੁਲ ਕੋਲ ਇਹ ਬੁੰਗਾ ਸਾਹਿਬ ਬਹੁਤ ਹੀ ਖੂਬਸੂਰਤ ਬਣਿਆ ਹੋਇਆ, ਅਜੇ ਵੀ ਕਾਰ ਸੇਵਾ ਚੱਲ ਰਹੀ ਹੈ। ਇਸ ਬੁੰਗੇ ਦੇ ਕੁਛ ਕੁ ਹਿੱਸੇ ਅਜੇ ਵੀ ਉਹ ਪੁਰਾਤਨ ਹਨ, ਨਾਨਕਸ਼ਾਹੀ ਇੱਟ ਨਾਲ, ਛੋਟੀ ਇੱਟ ਨਾਲ ਬਣੇ ਹੋਏ ਹਨ ਅਤੇ ਇੱਥੋਂ ਦੀ ਪ੍ਰਬੰਧਕ ਕਮੇਟੀ ਇਸ ਨੂੰ ਬੜੇ ਸੁਚੱਜੇ ਢੰਗ ਨਾਲ ਸੇਵਾ ਸੰਭਾਲ ਕਰ ਰਹੀ ਹੈ। ਇਸ ਇਤਿਹਾਸਕ ਗੁਰਦੁਆਰੇ ਵਿੱਚ ਜਿਸ ਜਗ੍ਹਾ ਦੇ ਉੱਤੇ ਸਾਹਿਬ ਜੀ ਬੈਠੇ ਸਨ, ਉਸ ਸਥਾਨ ਤੇ ਮਹਾਰਾਜ ਦਾ ਪ੍ਰਕਾਸ਼ ਹੈ, ਉੱਚਾ ਬੁੰਗਾ ਬਣਿਆ ਹੋਇਆ ਹੈ। ਇੱਥੇ ਗੁਰੂ ਸਾਹਿਬ ਜੀ ਦੀ ਯਾਦ ਵਿੱਚ ਇੱਕ ਇਤਿਹਾਸਕ ਪੁਰਾਤਨ ਖੂਹ ਹੈ। ਉਹ ਖੂਹ ਹੈ ਜਿਸ ਖੂਹ ਦੇ ਉੱਤੋਂ ਜਦ chamkaur Sahib ਦੀ ਗੜੀ ਦੇ ਵਿੱਚ ਹੋਏ ਸਨ ਗੁਰੂ ਸਾਹਿਬ ਅਤੇ ਸਿੰਘ, ਤੇ ਗੁਰੂ ਸਾਹਿਬ ਜੀ ਦੇ ਕੋਲ ਇੱਕ ਸਰਬਲੋਹ ਦਾ ਲੋਟਾ ਸੀ ਤੇ ਉਸ ਲੋਟੇ ਦੇ ਨਾਲ ਗੁਰੂ ਸਾਹਿਬ ਜੀ ਨੇ ਅਤੇ ਗੁਰੂ ਕੇ ਪਿਆਰਿਆਂ ਨੇ ਇਸ ਖੂਹ ਵਿੱਚੋਂ ਜਲ ਕੱਢ ਕੇ ਛਕਿਆ ਸੀ। ਜਿੰਨੀਆਂ ਵੀ chamkaur Sahib ਵਾਸਤੇ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਹਨ, ਇਸ ਜਗ੍ਹਾ ਤੇ ਆ ਕੇ ਵੀ ਗੁਰੂ ਸਾਹਿਬ ਜੀ ਦੇ ਉਹਨਾਂ ਪਿਆਰਿਆਂ ਦੇ ਨਤਮਸਤਕ ਹੁੰਦੀਆਂ ਹਨ। ਇਸ ਬੁੰਗੇ ਤੋਂ ਭਾਈ ਜੀਵਨ ਸਿੰਘ ਨੇ ਫਿਰ ਅਗਲੇ ਦਿਨ ਦੀ ਜੰਗ ਲੜੀ ਅਤੇ ਬੜੀ ਭਿਆਨਕ ਜੰਗ ਹੋਣ ਤੋਂ ਬਾਅਦ ਗੁਰੂ ਸਾਹਿਬ ਜੀ ਦੇ ਹੁਕਮਾਂ ਮੁਤਾਬਕ ਜੰਗ ਲੜਦੇ ਹੋਏ ਇਸ ਜਗ੍ਹਾ ਦੇ ਉੱਤੇ ਭਾਈ ਜੀਵਨ ਸਿੰਘ ਜੀ ਨੇ ਸ਼ਹੀਦੀ ਪਾਈ ਹੈ। ਇਹ ਸ਼ਹੀਦੀ ਸਥਾਨ ਹੈ ਭਾਈ ਜੀਵਨ ਸਿੰਘ ਜੀ ਦਾ ਅਤੇ ਬਹੁਤ ਸਾਰੀਆਂ ਸੰਗਤਾਂ ਇਸ ਜਗ੍ਹਾ ਤੇ ਆ ਕੇ ਉਹਨਾਂ ਨੂੰ ਨਤਮਸਤਕ ਹੁੰਦੀਆਂ ਹਨ ਅਤੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੀਆਂ ਹਨ।
bhai jeevan singh ji ਦੇ ਇਸ ਇਤਿਹਾਸਕ ਸਥਾਨ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀਆਂ ਨਿਸ਼ਾਨੀਆਂ ਪਈਆਂ ਹਨ। ਪਹਿਲੀ ਨਿਸ਼ਾਨੀ ਹੈ ਉਹ ਸਰਬਲੋਹ ਦਾ ਗੁਰੂ ਸਾਹਿਬ ਜੀ ਦਾ ਲੋਟਾ, ਜੋ ਅਨੰਦਪੁਰ ਸਾਹਿਬ ਤੋਂ ਲੈ ਕੇ ਇਸ ਜਗ੍ਹਾ ਤੇ ਆਇਆ ਤੇ ਇਸ ਜਗ੍ਹਾ ਦੇ ਉੱਤੇ ਖੂਹ ਵਿੱਚੋਂ ਪਾਣੀ ਕੱਢ ਕੇ ਗੁਰੂ ਸਾਹਿਬ ਜੀ ਨੇ ਛਕਿਆ ਅਤੇ ਆਪਣੇ ਪਿਆਰੇ ਦੁਲਾਰੇ ਸਿੰਘਾਂ ਨੂੰ ਛਕਾਇਆ। ਇਸ ਲੋਟੇ ਦੀ ਸੇਵਾ ਸਾਰੀ ਰਾਤ ਚੱਲਦੀ ਰਹੀ। ਇਸ ਖੂਹ ਤੋਂ ਜਲ ਛਕ ਕੇ ਕਰਮ ਵੀ ਕਰਦੇ ਰਹੇ ਤੇ ਨਾਮ ਬਾਣੀ ਦਾ ਜਾਪ ਵੀ ਕਰਦੇ ਰਹੇ, ਜੰਗ ਵੀ ਲੜਦੇ ਰਹੇ। ਦੂਸਰੀ ਇਸ ਜਗ੍ਹਾ ਤੇ ਉੱਤੇ ਨਿਸ਼ਾਨੀ ਹੈ ਭਾਈ ਸਾਹਿਬ ਭਾਈ ਜੀਵਨ ਸਿੰਘ ਜੀ ਦੀ ਉਹ ਪੁਰਾਤਨ ਪਵਿੱਤਰ ਢਾਲ, ਤਕਰੀਬਨ 350 ਸਾਲ ਪੁਰਾਣੀ ਇਹ ਢਾਲ ਇਸ ਜਗ੍ਹਾ ਦੇ ਉੱਤੇ ਮੌਜੂਦ ਹੈ ਤੇ ਉਹਨਾਂ ਸ਼ਹੀਦ ਸਿੰਘਾਂ ਦੇ ਸ਼ਸਤਰ ਵੀ ਨਾਲ ਮੌਜੂਦ ਹਨ, ਜੋ ਕਿ ਸੰਗਤਾਂ ਇਸ ਇਤਿਹਾਸਕ ਗੁਰਦੁਆਰੇ ਆ ਕੇ ਦਰਸ਼ਨ ਕਰਦੀਆਂ ਹਨ। ਆਪ ਜਿੰਨੀਆਂ ਵੀ ਸੰਗਤਾਂ chamkaur Sahib ਦੇ ਦਰਸ਼ਨ ਕਰਨ ਆਓ, ਇਸ ਇਤਿਹਾਸਕ ਸਥਾਨ ਦੇ ਦਰਸ਼ਨ ਜ਼ਰੂਰ ਕਰੋ ਤੇ ਗੁਰੂ ਕੇ ਪਿਆਰਿਆਂ ਦੇ ਉਹਨਾਂ ਸਥਾਨਾਂ ਤੇ ਨਤਮਸਤਕ ਹੋਵੋ ਅਤੇ ਉਹ ਇਤਿਹਾਸਕ ਨਿਸ਼ਾਨੀਆਂ ਦੇ ਦਰਸ਼ਨ ਕਰਕੇ ਲਾਹਾ ਪ੍ਰਾਪਤ ਕਰੋ ਜੀ। chamkaur Sahib ਦੀ ਇਸ ਇਤਿਹਾਸਕ ਲੜੀ ਨੂੰ ਅੱਗੇ ਵਧਾਉਂਦੇ ਹੋਏ ਆਪ ਜੀ ਨੂੰ ਇਸ ਤੋਂ ਅੱਗੇ ਤਾੜੀ ਸਾਹਿਬ ਗੁਰਦੁਆਰੇ ਦੇ ਦਰਸ਼ਨ ਕਰਵਾਵਾਂਗੇ। ਆਪ ਜੀ ਨੂੰ ਭਾਈ ਜੀਵਨ ਸਿੰਘ ਜੀ ਦਾ ਇਹ ਇਤਿਹਾਸਕ ਸਥਾਨ ਅਤੇ ਸ਼ਹੀਦੀ ਸਥਾਨ ਕਿਵੇਂ ਲੱਗਾ, ਕਮੈਂਟ ਜ਼ਰੂਰ ਕਰਿਓ। ਉਹਨਾਂ ਸ਼ਹੀਦਾਂ ਦੀ ਯਾਦ ਨੂੰ ਪ੍ਰਣਾਮ ਕਰਦੇ ਹੋਏ ਵਾਹਿਗੁਰੂ ਜ਼ਰੂਰ ਲਿਖਿਓ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਕਮੈਂਟ ਜ਼ਰੂਰ ਕਰੋ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਕੇ ਸਿੱਖ ਧਰਮ ਦਾ ਪ੍ਰਚਾਰ ਕਰੋ। ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।